ਅੱਜ ਦੁਨੀਆ ਨੂੰ ਦੱਸਣਾ। ਲਓ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ, ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ। ਏ ਇੱਥੇ ਰੱਖ।
ਇੱਕ ਗੱਲ ਤਾਂ ਪੱਕੀ ਆ ਸੁਖਰਾਜ, ਬੱਸ ਵੇਖੀ ਕਿ ਦੇ ਤਿੰਨ ਜੱਫੇ ਅਮਰੀਕ ਸਿੰਘ ਜੀ ਪਟਵਾਰੀ ਵੱਲੋਂ $1000 ਦੇ ਹੋਣਗੇ।
ਹਰ ਜੱਫੇ ਤੋਂ ਖੁਸ਼ ਹੋ ਕੇ
ਅਮਰੀਕ ਸਿੰਘ ਜੀ ਪਟਵਾਰੀ, ਅਰਸ਼ ਦੇ ਤਿੰਨ ਜੱਫੇ $1000 ਦੇ ਹੋਣਗੇ।
ਏ ਕਬੱਡੀ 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 ਦੁੱਲਾ। ਏ ਇੱਥੇ ਦੁੱਲੇ ਨੇ ਵੀ ਮਾਰਿਓ ਤਾੜੀਆਂ ਜ਼ੋਰਦਾਰ। 50 ਦਾ ਮਾਣ ਕਹਿੰਦੇ ਦੁੱਲੇ ਲਈ ਅਮਰੀਕ ਸਿੰਘ ਪਟਵਾਰੀ, ਨਾਲ ਆਲਮ ਤੇ ਮੁਸਕਾਨ।
ਨਾਲ ਕਹਿੰਦੇ ਕਮਲ ਤੇ ਮਨਜੋਤ, ਔਰ ਉੱਥੇ ਕਹਿੰਦੇ ਗਗਨ ਸਰਪੰਚ, ਨਾਲ ਕਹਿੰਦੇ ਸੁੱਖਾ ਚੱਕਾਂ ਵਾਲਾ, ਤੋਚਾ ਸਾਡਾ ਵੀਰ ਬਿੰਦਰ ਦੁਸਾਂਝ ਹੋਣੀ। ਉਹ ਕਹਿੰਦੇ $500 ਧਾਕੜ ਦੇ ਲਈ। ਓਏ ਆ ਕੀ ਬਣ ਗਿਆ?
ਉਧਰ ਤਾਰਾ।
ਬੈਠਾ ਗਿੱਲ ਤੇ ਉਹ ਬੈਠੇ ਮਾਨ ਹੋਣੀ। ਉਹ ਕਹਿੰਦੇ ਵੀ ਆਪਾਂ ਵੀ ਵੱਡਾ ਪਿਆਰ ਤੇ ਸਤਿਕਾਰ ਇਹ, ਪਰ ਕਹਿੰਦੇ ਕਮਲ ਤੇ ਮਨਜੋਤ, ਨਾਲ ਗਗਨ ਸਰਪੰਚ, ਸੁੱਖਾ ਚੱਕਾਂ ਵਾਲਾ, ਤੋਚਾ ਬਿੰਦਰ ਦੁਸਾਂਝ ਤੇ ਸਕਿੱਲ ਚਾਵਲਾ। ਉਹ ਵੀਰ ਕੇ ਨਾਲ ਸੁੱਖਾ ਚੱਕਾਂ ਵਾਲਾ। ਗੁਰਪ੍ਰੀਤ ਤੀਜੀ ਤੇਰੀ 1000 ਦੀ ਆ ਨੌਜਵਾਨਾਂ। ਸੁਖਰਾਜ ਆ ਫਿਰ।
ਲਓ ਸਿਰੇ ਦਾ ਮੁਕਾਬਲਾ ਬੱਲੇ ਬੱਲੇ ਦੋ ਖਿਡਾਰੀਆਂ ਦੇ ਦਰਮਿਆਨ। ਆਓ ਲੱਗਾ ਜ਼ੋਰ, ਲੱਗਾ ਜ਼ੋਰ, ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ। ਸਿਰੇ ਦੀ ਟੱਕਰ, ਸਿਰੇ ਦੀ ਟੱਕਰ। ਆਹ ਨੰਬਰ ਲਈ ਤਾੜੀਆਂ ਵੱਜਣਗੀਆਂ। ਹੇ ਇੱਥੇ ਇੱਥੇ
ਇਹ ਆ ਆ ਆ ਆ ਸਵਾਬ ਹੈ। ਇੱਕ ਗੱਲ ਤਾਂ ਪੱਕੀ ਹੈ ਮਿੱਤਰੋ, ਜੇ
ਕਾਰ ਉਹਨਾਂ ਦੇ ਵੱਲੋਂ ਵੱਡੇ ਮਾਣ ਦਿੱਤੇ ਜਾਣੇ ਆ। ਅਗਲੀ ਰੇਡ ਕਹਿੰਦੇ ਦੁੱਲਾ ਫੇਰ ਤਿਆਰ ਬਰ ਤਿਆਰ।
ਉਹ ਕਹਿੰਦੇ ਵੀ 28,000 ਬੰਦਾ ਇੱਥੇ ਟਾਕਾ, ਕਿਉਂਕਿ 28,000 ਬੰਦਾ ਹੈ। ਬਾਕੀ ਮਿਹਰ ਕਰੇ ਪਰਮਾਤਮਾ, ਦਿਲੋਂ ਦੁਆਵਾਂ ਜਿਹਦੇ ਨਾਲ ਖੜ ਗਏ ਖੜ ਗਏ। ਜਿਵੇਂ ਆ ਬੈਠਾ ਗਗਨ, ਗਗਨ ਛੇੜੀਏ ਗੱਲ ਉਹਨਾਂ ਦੀ, ਮਿਹਰ ਕਰੇ ਪਰਮਾਤਮਾ। ਆਓ ਸਾਹਮਣੇ ਕਬੱਡੀ ਪੈ ਰਹੀ ਆ। ਗਗਨ ਜੀਤਾ ਬਾਹਲਾ ਕਰਦਾ ਬਾਹਲੀਆਂ ਗੱਲਾਂ ਕਰਨ ਨੂੰ, ਪਰ ਤੀਰਥ ਬਾਈ ਨੇ ਮੈਨੂੰ ਤਾਰਨਾ ਹੀ ਅੰਮ੍ਰਿਤਸਰ ਆ।
ਇਹ ਕਬੱਡੀ
ਮਿਹਰ ਕਰੇ ਪਰਮਾਤਮਾ। ਉਹ ਬੱਲੇ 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 ਬੱਲੇ, ਉਹ ਸਵਾਦ ਵੱਖਰਾ। ਓਏ ਤਾੜੀ ਓਏ, ਆ ਆ ਆ ਆ ਸਵਾਦ। ਲੋਕੀ ਕਹਿੰਦੇ ਘੱਟ ਜ਼ਹਿਰ ਲੱਗਦਾ।
ਜ਼ਹਿਰ ਲੱਗਦਾ। ਤਾਰਾ ਸਿੰਘ ਜੀ ਬੈਂਸ, ਤੇਜ ਬੈਂਸ ਤੇ ਤਾਜ ਬੈਂਸ ਕਹਿੰਦੇ ਸ਼ੀਲੂ ਦੇ ਲਈ $500 ਦਾ ਪਿਆਰ।
ਦੀਪ ਮੁਠੱਡਾ, ਮਾਨ ਬ੍ਰਦਰ ਗਿੱਲ ਤੇ ਬਾਬਾ $500 ਦੇਣਗੇ।
ਇੱਥੇ ਉਧਰ ਸਿਰਾ।
ਤਾਰਾ ਸਿੰਘ ਜੀ ਬੈਂਸ ਸਾਹਿਬ 1000,
ਏ ਹੇ ਹੇ ਹੇ, ਆ ਦੇਖੋ ਨਜ਼ਾਰਾ, ਆ ਦੇਖੋ ਨਜ਼ਾਰਾ, ਆ ਦੇਖੋ ਨਜ਼ਾਰਾ।
1000 ਕਮਲ ਤੇ ਮਨਜੋਤ ਕਹਿੰਦੇ।
ਹੇ ਕੀ ਬਾਤ ਹੈ। ਲੈ ਵੀ ਨਿਊ ਟੈਕਨੀਕਲ ਟੀਮ ਬਿੰਦੂ ਫਰਾਲਾ ਆ, ਨਾਲ ਸਾਡਾ ਹੈਪੀ ਰਾਏ ਸਰ, ਉਹਨਾਂ ਦੇ ਸਾਰੇ ਸਾਥੀ ਲੱਖਾ ਵਡਾਲਾ ਫਾਟਕ, ਉਹ ਕਿਰਪਾ ਕਰਕੇ ਆ ਨੰਬਰ ਦੀ ਜਾਂਚ ਪੜਤਾਲ ਕਰ ਲਿਓ। ਲਓ ਸਾਹਮਣੇ ਕਹਿੰਦੇ ਰਸ਼ੀਦ ਨੇ ਕਬੱਡੀ ਪਾ ਦਿੱਤੀ ਹੈ ਤੇ ਦੂਸਰੇ ਪਾਸੇ ਚੋਲੇ ਵਾਲਾ ਅਰਸ਼ ਇੱਥੇ ਰੱਖ। ਆਓ ਕਹਿੰਦੇ ਅਰਸ਼ ਸਿਰੇ ਦੇ ਖਿਡਾਰੀਆਂ 'ਚ ਨਾਮ ਬੋਲਦਾ। ਆਹ ਚੋਲੇ ਵਾਲੇ ਨੇ ਬੱਲੇ ਬੱਲੇ ਕਰਵਾਈ ਹੋਈ ਆ। ਤਿੰਨਾਂ ਤਿੰਨਾਂ ਜੱਫਿਆਂ ਤੇ ਕਹਿੰਦੇ ਵੱਡੇ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਆ। ਅਮਰੀਕ ਪਟਵਾਰੀ, ਆਲਮ ਤੇ ਮੁਸਕਾਨ ਹੋਣਾ ਦੇ ਵੱਲੋਂ ਜੋਤਾ ਮਹਿਮਦ ਵਾਲੀ ਹੈ। ਆਓ ਕਹਿੰਦੇ ਸ਼ੀਲੂ ਘਰ ਵੀ ਖਾ ਕੇ ਲੱਗਿਆ, ਆਹ ਮੁੰਡਾ ਗੁੱਸੇ ਨਾਲ ਲੱਗਿਆ। ਲਓ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਸਾਨਾਂ ਵਾਂਗੂ ਭਿੜਦੇ ਆ ਮੁੰਡੇ, ਸਾਨਾਂ ਵਾਂਗੂ ਭਿੜਦੇ ਆ ਮੁੰਡੇ। ਹਟ ਜੋ ਪਾਸੇ, ਆਓ ਬੱਲੇ ਬੱਲੇ ਬੱਲੇ।
ਇਹ ਕਬੱਡੀ ਕਬੱਡੀ ਕਬੱਡੀ, ਵਾਹ ਓਏ ਗੱਭਰੂ ਹੈ। ਮੈਚ ਕਾਹਦਾ ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ। ਸਾਡੇ ਗੁਰਵਿੰਦਰ ਹੁੰਦਲ ਉਹਨਾਂ ਵੱਲੋਂ 100 ਹੈ ਤੇ 100 ਕਹਿੰਦੇ ਮਾਨ ਬ੍ਰਦਰ ਵੱਲੋਂ ਵੀ ਹੈ। ਹੋਲਡ ਵਾਲਾ ਨੰਬਰ ਜਾਫੀਆਂ ਦਾ, ਹੋਲਡ ਵਾਲਾ ਨੰਬਰ ਜਾਫੀਆਂ ਦਾ।
ਲਓ ਸਾਹਮਣੇ ਕਹਿੰਦੇ ਸੁੱਖਾ, ਸੁੱਖੇ ਨੇ ਕਬੱਡੀ ਪਾਈ ਹੈ। ਚੋਲੇ ਵਾਲਾ ਫੇਰ ਮੂਹਰੇ ਹੋ ਗਿਆ, ਚੋਲੇ ਵਾਲਾ ਫੇਰ ਮੂਹਰੇ ਹੋ ਗਿਆ। ਅਰਸ਼ ਤੇ ਸੁੱਖੇ ਦੇ ਦਰਮਿਆਨ ਚੋਲੇ ਵਾਲਾ ਕਹਿੰਦਾ ਵੀ ਇਸ ਸਾਲ ਨਿਊਜ਼ੀਲੈਂਡ ਦੱਸ ਕੇ ਜਾਣਾ ਵੀ ਮੈਂ ਆਇਆ। ਪਿੰਦੇ ਦੇ ਵੱਲੋਂ ਜਸਮੇਲ ਸਿੰਘ ਜੀ ਬਾਘਾ ਪੁਰਾਣਾ, ਉਹਨਾਂ ਦੇ ਵੱਲੋਂ ਵੱਡੇ ਪਿਆਰ ਪੁੱਜਦੇ ਕੀਤੇ ਗਏ ਆ। ਤਹਿ ਦਿਲੋਂ ਧੰਨਵਾਦ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਲਓ ਦੁੱਲੇ ਦੀ ਕਬੱਡੀ ਪੈ ਰਹੀ ਹੈ, ਚਾਰ ਜਾਫੀ ਤਿਆਰ ਬਰ ਤਿਆਰ, ਵੱਜਦੀਆਂ ਪੱਟਾਂ ਦੇ ਥਾਪੀਆਂ। ਲਓ ਦੁੱਲੇ ਦੇ ਮੂਹਰੇ ਕਹਿੰਦੇ ਸ਼ੀਲੂ ਫੇਰ ਹੋ ਗਿਆ। ਆਹ ਟੱਕਰ ਨੇ ਵੀ ਨਜ਼ਾਰੇ ਬੰਨ੍ਹ ਦੇਣੇ ਆ, ਆਹ ਟੱਕਰ ਨੇ ਨਜ਼ਾਰੇ ਬੰਨ੍ਹ ਦੇਣੇ ਆ। ਨਿਊਜ਼ੀਲੈਂਡ ਦੀਆਂ ਸਿੱਖ ਖੇਡਾਂ ਹੇ ਆ ਏ ਆ, ਕਿਆ ਬਾਤ ਹੈ।
ਇਹ ਆ ਸਵਾਦ ਹੈ ਕਬੱਡੀ ਦਾ। ਓਏ ਮੇਲਾ ਗੂੰਜਣ ਲਾਪਾ, ਕਹਿੰਦੇ ਆ ਮੈਚ ਨੇ ਮੇਲਾ ਬਣਾਪਾ ਮੇਰੇ ਮਿੱਤਰੋ। ਆ ਸਵਾਦ ਹੈ ਕਿ
ਉਧਰ ਸ਼ੀਲੂ ਵੀ ਹੱਥ ਮਾਰਦਾ ਵੀ ਦੁੱਲਿਆ ਆਇਆ ਕਰਾਂ, ਜੇ ਕਿਤੇ ਦੁੱਲੇ ਤੇ ਸ਼ੀਲੂ ਦੀ ਟੱਕਰ ਹੋ ਜਾਵੇ ਤੇ ਨਜ਼ਾਰਾ ਹੀ ਵੱਖਰਾ ਬਣ ਜਾਣਾ, ਦੁਨੀਆ ਨੇ ਆਨੰਦ ਮਾਣਨਾ। ਲਓ ਦੁੱਲੇ ਨੇ ਕਬੱਡੀ ਪਾਈ ਹੈ, ਸ਼ੀਲੂ ਤਿਆਰ ਹੈ, ਚੱਕ ਦੇ ਸਰਾਜ ਦਾ ਗੱਗੀ ਤਿਆਰ ਹੈ, ਧਾਕੜ ਕਹਿੰਦੇ ਗੋਗੜੀਆਂ ਦਾ ਤਿਆਰ। ਲਓ ਪੈਂਦੀ ਰੇਡ, ਇੱਥੇ ਰੱਖ ਕਬੱਡੀ, ਏ ਕਬੱਡੀ, ਹੇ ਆ ਹੇ ਇੱਥੇ, ਕਿਆ ਬਾਤ ਹੈ, ਸਿਰਾ ਹੋਏ ਗੱਭਰੂ ਹੈ ਏ, ਕਿਆ ਬਾਤ ਹੈ।
ਏ ਓਏ ਮੇਲਾ ਬਣ ਗਿਆ। ਆ ਆ ਆ ਸਵਾਦ ਹੈ। ਓਏ ਕੀ ਹਾਲ ਚਾਲ ਆ? ਓਏ ਪਹਾੜ ਤੇ ਭੰਗੜਾ ਪੈਂਦਾ ਬੈਂਸ ਸਾਹਿਬ।
ਵਾਲਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਬਠਿੰਡਾ ਜ਼ਿਲ੍ਹਾ ਹੈ। ਲਓ ਕਬੱਡੀ ਦੇ ਖਿਡਾਰੀਆਂ ਦਾ ਜ਼ਿਲ੍ਹਾ ਇਲਾਕਾ ਹੈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਫਿਰ ਵੱਧ ਕੇ ਪਾ ਦਿੱਤੀ ਹੈ ਤੇ ਮਾਈਕ ਤੇ ਰੋਡੇ ਪਿੰਡ ਦਾ ਸੁਖਰਾਜ ਸਿੰਘ ਗੱਲ ਕਰੇਗਾ।
ਲਓ ਮਨਜੀਤ ਕਹਿੰਦੇ ਨਵੇਂ ਪਿੰਡੀਆ, ਨਵਾਂ ਪਿੰਡ ਫਤਿਹਪੁਰ ਦੀ ਧਰਤੀ, ਮਾਝੇ ਦਾ ਗੱਭਰੂ ਕਬੱਡੀ ਪਾ ਰਿਹਾ। ਮਨਜੀਤ ਤੇ ਕਹਿੰਦੇ ਵਨ ਮੈਨ ਆਰਮੀ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ, ਲੱਗਾ ਹੋਇਆ ਜ਼ੋਰ। ਆਓ ਵੱਜਦੇ ਹੋਏ ਧੱਕੇ ਧੌਲਾਂ ਤੇ ਤਫੇ। ਨਿਊਜ਼ੀਲੈਂਡ ਦੀਆਂ ਸਿੱਖ ਖੇਡਾਂ, ਤਾਰਾ ਸਿੰਘ ਜੀ ਬੈਂਸ, ਦਲਜੀਤ ਸਿੰਘ ਜੀ ਸਿੱਧੂ, ਉਹਨਾਂ ਦੇ ਸਾਰੇ ਸਾਥੀਆਂ ਨੂੰ ਮੁਬਾਰਕਬਾਦ ਹੈ। ਆਓ ਪਈ ਹੋਈ ਰੇਡ ਤੇ ਕਬੱਡੀ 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 ਕਬੱਡੀ, ਇੱਥੇ ਰੱਖ, ਇੱਥੇ ਰੱਖ, ਆਓ ਨਜ਼ਾਰਾ ਖੇਡ ਕਬੱਡੀ ਦਾ, ਦੁਨੀਆ ਖੁਸ਼।
ਸਿਰਾ।
ਓ ਗੁਰਪ੍ਰੀਤ, ਓ ਬੁਰਜ ਹਰੀ ਵਾਲਿਆ ਜਿਉਂਦਾ ਰਿਹਾ ਨੌਜਵਾਨ, ਦਿਲੋਂ ਦੁਆਵਾਂ ਗੁਰਪ੍ਰੀਤ ਦੇ ਲਈ। ਹੀਰਾ ਬ੍ਰਦਰ ਵੱਲੋਂ $100 ਹੈ। ਮਿਹਰ ਕਰੇ ਪ੍ਰਮਾਤਮਾ ਗੁਰਪ੍ਰੀਤ ਦੇ ਲਈ ਵੱਡੇ ਪਿਆਰ ਤੇ ਸਤਿਕਾਰ। ਆਓ ਸਾਹਮਣੇ ਕਹਿੰਦੇ ਇਸ ਵੇਲੇ ਇਹ ਖੁਸ਼ੀ ਹੈ ਕਹਿੰਦੇ ਕੜਿਆਣੇ ਵਾਲਾ, ਉਧਰ ਕਹਿੰਦੇ ਦੀਪਾ ਟਵਾਲ ਬੈਠਾ ਬਾਡਾ।
ਸ਼ੀਲੂ
ਏ ਆ ਵਾਹਿਗੁਰੂ ਜੀ ਮਿਹਰ ਕਰਿਓ, ਵਾਹਿਗੁਰੂ ਕਿਰਪਾ ਰੱਖੇ, ਬਸ ਦੁਆਵਾਂ ਹੈ।
ਇੱਥੇ
ਸੇਨ ਪਹਿਲਾ ਵਾਲਾ ਹੀ
Hey, St. John's, can we get St. John's to the Kabaddi field, please?
ਛੇਤੀ ਛੇਤੀ ਆ ਜਾ, ਛੇਤੀ ਛੇਤੀ।
ਸਾਰੇ ਜਣੇ ਅਰਦਾਸ ਬੇਨਤੀ ਜ਼ਰੂਰ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ, ਸਾਰੇ ਜਣੇ ਅਰਦਾਸ ਜ਼ਰੂਰ ਕਰਿਓ।
Saint John, Saint John come to.